ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਨਾ ਆਪਣਾ ਦੇਬੀ ਜਖੇਪਾ ਗੱਲ ਸੁਣਾਉਂਦਾ ਮੈਨੂੰ ਆਪਦੇ ਕਿਸੇ ਮਿੱਤਰ ਦੀ, ਪੁਰਾਣੇ ਜਿਹੇ ਟਾਈਮਾਂ ਦੀ ਗੱਲ ਹੋਊ, ਕੋਈ ਪੈਂਤੀ ਕੁ ਸਾਲ ਪੁਰਾਣੀ। ਉਹ ਕਿਸੇ ਸਹੁਰੀ ਗਏ ਤੇ ਉਹ ਉਹ ਬਿੱਲੀ ਮਾਰਨ ਵਾਲੀ ਗੱਲ ਦੇਬੀ ਅੱਜ ਰਿਕਾਰਡ ਕਰਨੀ ਆ। ਬਿੱਲੀ ਮਾਰਨ ਵਾਲੀ ਗੱਲ ਕੀ ਹੋਇਆ ਸੀ ਉਹ?
ਉਹ ਗੱਲ ਗੁਰਦੀਪ ਇਸ ਤਰ੍ਹਾਂ ਹੋਈ ਸੀ, ਮਤਲਬ ਮੇਰਾ ਦੋਸਤ ਆ ਇੱਕ, ਉਹ ਨਾਂ ਤਾਂ ਨਹੀਂ ਮੈਂ ਖੈਰ ਇੱਥੇ ਲੈ ਸਕਦਾ ਉਹਦਾ।
ਹੂੰ। ਚਲੋ ਲੈਣਾ ਨਹੀਂ, ਗੱਲ ਹੀ ਬੜੀ ਇੰਟਰਸਟਿੰਗ ਆ ਉਹ ਮੈਨੂੰ ਤਾਂ।
ਹਾਂ, ਉਹ ਕੀ ਹੋਇਆ ਨਾ, ਪਹਿਲਾਂ ਸਾਨੂੰ ਪਤਾ ਵੀ ਜਦੋਂ ਕੋਈ ਸਹੁਰੇ ਜਾਂਦਾ ਹੁੰਦਾ, ਜਾਂਦੇ ਤਾਂ ਆਮ ਬੱਸਾਂ ਬੁੱਸਾਂ ਤੇ ਜਾਂਦੇ।
ਹੂੰ।
ਤੇ ਉਹ ਮਤਲਬ ਪੰਜ ਚਾਰ ਦਿਨ ਪਹਿਲਾਂ ਉਹਨੂੰ ਕਹਿੰਦਾ ਕਹਿੰਦਾ ਵੀ ਆਪਾਂ ਚੱਲਾਂਗੇ, ਉਹ ਉਹਨੇ ਤਿਆਰ ਕਰ ਲਿਆ।
ਹੂੰ
ਇਕੱਠੇ ਉਹਨਾਂ ਦੀ ਮੱਤ ਆਪ ਚ ਬਹੁਤ ਵਧੀਆ ਮਿਲਦੀ ਸੀ।
ਹੂੰ ਹੂੰ।
ਤੇ ਭਾਈ ਆਪਣੇ ਸੁੱਲਰ ਦੇ ਲਾਗੇ ਅਮ, ਢੰਡੋਲੀ ਪਿੰਡ ਆ, ਛੋਟੀ ਢੰਡੋਲੀ, ਉੱਥੇ ਗਿਆ ਹੋਇਆ ਸੀਗਾ।
ਅੱਛਾ, ਸੂਲਰ ਘਰਾਟ ਕੋਲੇ। ਹੂੰ।
ਤੇ ਭਾਈ ਵਧੀਆ ਉਹਨਾਂ ਦਾ ਕੰਮਕਾਰ ਸੀ, ਮੈਂ ਮਤਲਬ ਖੁੱਲਾ ਵਿਹੜਾ, ਉਹ ਪਿੱਛੇ ਮਤਲਬ ਚੁਬਾਰਾ ਬਣਿਆ ਹੋਇਆ ਸੀ ਉੱਪਰ, ਜਗ੍ਹਾ ਦੇ ਬਣੇ ਹੋਏ।
ਠੀਕ ਹੈ, ਠੀਕ ਹੈ।
ਭਾਈ ਉਹਨਾਂ ਨੇ ਕੀ ਕਰਿਆ, ਉਹ ਉਹਨੂੰ ਤਿਆਰ ਕਰਕੇ ਲੈ ਗਿਆ, ਕਹਿੰਦਾ ਵੀ ਰਾਜ ਆਪਾਂ ਸਹੁਰੇ ਉਹ ਲੈ ਕੇ ਆਉਣਾ ਸੀ ਮਤਲਬ।
ਹਾਂ, ਵਿਆਹ ਤੋਂ ਬਾਅਦ ਆ।
ਹਾਂ, ਵਿਆਹ ਤੋਂ ਥੋ- ਦੋ ਚਾਰ ਵਾਰੀ ਆਏ ਗਏ ਸੀਗੇ, ਮਤਲਬ ਤਾਜ਼ਾ ਹੀ ਸੀ ਕੰਮ।
ਅੱਛਾ ਅੱਛਾ। ਹੂੰ।
ਤੇ ਭਾਈ ਉਹਨਾਂ ਨੇ ਕੀ ਕਰਿਆ, ਅਹ ਆਪਣਾ ਘਰਾਟ ਤੇ ਜਾ ਕੇ ਉਹ ਉਹਨੂੰ ਕਹਿੰਦਾ ਕਹਿੰਦਾ ਵੀ ਅਮ, ਆਪ ਚ ਉਹਨਾਂ ਦੀ ਅੱਖ ਮਿਲੀ ਵੀ ਚੱਲ ਲੈ ਲਈ ਆਪਾਂ।
ਹੂੰ।
ਉਹਨਾਂ ਨੇ ਤਾਂ ਸ਼ਰਾਬ ਲੈ ਲਈ ਉੱਥੋਂ, ਪਊਆ ਪਊਆ ਮਾਰਿਆ, ਮਿੱਠੀ ਜੀ ਮਤਲਬ ਕੁਛ ਨਾਲ ਚੱਕ ਲਈ, ਬੋਤਲ ਲੈ ਲਈ।
ਮਾਰਿਆ ਪਊਗਾ ਪਊਗਾ। ਹੂੰ।
ਕੀ ਕਰਿਆ ਤੇ ਵਧੀਆ ਸਰੂਰ ਚ ਹੋ ਗਏ ਜਾ ਕੇ। ਭਈ ਉਹਨਾਂ ਨੇ ਹੁਣ ਚਾਹ ਪਾਣੀ ਪੁੱਛਿਆ, ਚਾਹ ਪਾਣੀ ਤਾਂ ਹੁਣ ਤੈਨੂੰ ਪਤਾ ਕਿਹੜਾ ਉਹਨਾਂ ਨੇ ਉਹ ਕਰਨਾ ਸੀ। ਉਹ ਚੁਬਾਰੇ ਤੇ ਚੜ ਗਏ।
ਹੂੰ। ਹੂੰ।
ਉਹ ਭਈ ਵੀ ਪ੍ਰਾਹੁਣਾ ਆਇਆ, ਪ੍ਰਾਹੁਣਾ ਆਇਆ, ਘਰਾਂ ਚੋਂ ਬੁੜੀਆਂ ਤੈਨੂੰ ਪਤਾ ਵੀ ਹਰੇਕ ਸਿਰ ਪਲੋਸ ਕੇ ਜਾਂਦੇ ਹੁੰਦੇ ਸੀ।
ਹਾਂ ਹਾਂ, ਹੁੰਦਾ ਸੀ।
ਥੱਲੇ ਵਧੀਆ ਮਤਲਬ ਗਰਮੀ ਦਾ ਮਹੀਨਾ ਸੀਗਾ, ਵਿਹੜੇ ਦੇ ਵਿੱਚ ਘਰਾਂ ਦੀਆਂ ਬੁੜੀਆਂ ਇਕੱਠੀਆਂ ਹੋ ਗਈਆਂ ਥੱਲੇ।
ਥੱਲੇ।
ਉਹ ਭਈ ਚੁਬਾਰੇ 'ਚ ਚੜੇ, ਚੰਗਾ ਪੱਖਾ ਚੱਲੇ, ਚਲੋ ਗੱਲਾਂ ਬਾਤਾਂ ਕਰਦੇ। ਤੇ ਉੱਥੇ ਕੀ ਹੋਇਆ, ਜਦੋਂ ਉਹ ਅੰਦਰ ਬੈਠੇ ਸੀ, ਪੈਗ ਸ਼ੈਗ ਲਾ ਰਹੇ ਸੀ, ਉਹ ਕਿਤੇ ਬਿੱਲੀ ਆ ਵੜੀ ਅੰਦਰ ਚੁਬਾਰੇ ਦੇ ਵਿੱਚ।
ਹੂੰ। ਹੂੰ। ਚੁਬਾਰੇ ਚ।
ਬਿੱਲੀ ਜਦੋਂ ਆ ਗਈ, ਉਹ ਉਹਨਾਂ ਨੇ ਆਪ ਚ ਅੱਖ ਮਿਲਾਈ, ਉਹਨੇ ਸਾਹਮਣੇ ਦੇਖਿਆ ਜਦੋਂ ਜਿਹੜਾ ਭੱਜਾ ਇਹ ਸਾਫ਼ ਕਰਦੇ ਹੁੰਦੇ ਆ, ਉਹ ਪਿਆ ਸੀਗਾ, ਮਤਲਬ ਸਪਰਿੰਗ ਜਿਹਾ ਨੀ ਬਣਾਇਆ ਪਿਆ ਹੁੰਦਾ, ਇਹ ਡਾਂਗ ਤੇ ਉਹ ਪਿਆ ਸੀ, ਇੱਕ ਪਾਸੇ ਆਮ ਕੁਹਾੜੀ ਜੀ ਪਈ ਸੀ।
ਹੂੰ। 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 ਅੱਛਾ।
ਤੇ ਉਹਨਾਂ ਦਾ ਇਸ਼ਾਰਾ ਕਰਕੇ ਉਹ ਤਾਂ ਭੱਜਿਆ ਜਾ ਕੇ ਇੱਕ ਲੱਖ ਤੋਂ ਉਹਨੇ ਤਾਂ ਗੇਟ ਬੰਦ ਕਰਤਾ ਕੜਾਕ ਦੇਣੇ ਇੱਕ ਜਣੇ ਨੇ।
ਇੱਕ ਜਣੇ ਨੇ।
ਤੇ ਗੇਟ ਬੰਦ ਕਰਕੇ ਉਹਨੇ ਤਾਂ ਉਹ ਲਾਤੀ ਸੱਬਲ ਜੀ, ਸੱਬਲ ਜੀ ਲਾਈ ਹੋਈ।
ਹੂੰ।
ਹੁਣ ਬਿੱਲੀ ਕਦੇ ਇੱਧਰ ਕਦੇ ਇੱਧਰ, ਤੇ ਉਹਨੇ ਭਈ ਇੱਕ ਨੇ ਉਹ ਕੁਹਾੜੀ ਜੀ ਚੱਕ ਲਈ, ਇੱਕ ਨੇ ਉਹ ਉਹ ਡਾਂਗ ਤੇ ਜਿਹੜਾ ਜੁਗਾੜ ਜਿਹਾ ਬੰਨਿਆ ਹੋਇਆ ਸੀ ਉਹ ਚੱਕ ਲਿਆ। ਭਾਈ ਉਹ ਤਾਂ ਲੱਗ ਗਈ ਬਿੱਲੀ ਨੂੰ ਮਾਰਨ। ਹੁਣ ਤੈਨੂੰ ਪਤਾ ਪਊਆ ਪਊਆ ਦੋਵਾਂ ਦਾ ਲੱਗਿਆ ਹੋਇਆ, ਉਹਨਾਂ ਨੇ ਤਾਂ ਐਂ ਤਾਂ ਦੇਖੇ ਨਹੀਂ ਬਾਹਰੇ ਕੀ ਹਾਲਾਤ ਆ।
ਵੀ ਸਹੁਰੀ ਆਇਆ।
ਭਾਈ ਥੱਲੇ ਬੁੜੀਆਂ ਨੂੰ ਇਹ ਹੋ ਗਿਆ ਵੀ ਪ੍ਰਾਹੁਣੇ ਦਾ ਲੜ ਪਏ, ਵੀ ਮਤਲਬ ਉਹਦੇ ਨਾਲ ਆਇਆ ਜਿਹੜੇ ਆਪ ਚ ਲੜ ਪਏ।
ਆਪ ਚਲੋ।
ਬੜਾ ਆਖਦੇ ਨੇ ਉਹ ਤਾਂ ਭਾਈ ਕਦੇ ਕੋਈ ਪੀਪੇ ਤੋਂ ਠੋਕੇ ਕਰੇ, ਕੋਈ ਕਿਤੇ, ਜਿਹੜਾ ਬੈਠਕ ਦੇ ਵਿੱਚ ਸਮਾਨ ਪਿਆ ਸੀਗਾ ਪਤੰਦਰਾਂ ਨੇ ਪਾਤਾ ਖਲਾਰਾ।
ਹੂੰ
ਤੈਨੂੰ ਪਤਾ ਵੀ ਵਧੀਆ ਹੋਏ ਹੋਏ ਤੇ ਦੋ ਦੋ ਹੜਿਆਂ ਚ ਉਹ ਉਹਨਾਂ ਨੂੰ ਤਾਂ ਮਾਰ ਮਾਰ ਕੇ ਪਤੰਦਰਾਂ ਨੇ ਕਦੇ ਉਹ ਚ ਵੱਜਿਆ ਨਾ ਕਰੇ, ਜਾ ਕੇ ਸਿੱਧੀ ਤਖਤੇ 'ਚ ਵੱਜਿਆ ਕਰੇ। ਭਾਈ ਉਹ ਤਾਂ ਇਕੱਠ ਹੋ ਗਿਆ ਵੀ ਪ੍ਰਾਹੁਣੇ ਲੜ ਪਏ ਅੰਦਰ।
ਹੂੰ
ਭਾਈ ਉਹ ਤਾਂ ਬਾਹਰ ਖੜਕਾਈ ਜਾਣ, ਉਹਨਾਂ ਨੂੰ ਕੋਈ ਸੁਣੇ ਨਾ। ਪਤੰਦਰਾਂ ਨੇ ਕੀ ਕਰਿਆ, ਪਾਤਾ ਗਾ।
ਹੂੰ
ਭਾਈ ਜਦੋਂ ਪੈ ਗਿਆ ਖਲਾਰਾ, ਉਹ ਕਹਿਣ ਵੀ ਆਹ ਕੀ ਹੋ ਗਿਆ ਅੰਦਰ, ਵੀ ਉਹ ਤਾਂ ਖਬਰਾਂ ਕੀ ਹੋਇਆ, ਉਹ ਵੱਡੇ ਗਏ ਹੋਣੇ ਆਪ ਚ।
ਹਾਂ।
ਭਾਈ ਜਦੋਂ ਹਾਲਾਤ ਜੇ ਠੀਕ ਹੋਏ, ਬਾਹਲਾ ਖੜਕਣ ਲੱਗ ਗਏ, ਇੱਕ ਪਾਸੋਂ ਮੋਰੀ ਜੀ ਖੜਕਣ ਲੱਗ ਗਈ, ਭਈ ਪੱਖੇ ਦੇ ਵਿੱਚ ਵੱਜਿਆ ਚੱਲਦੇ ਪੱਖੇ ਚ ਇੱਕ ਦੋ ਵਾਰੀ। ਤੇ ਭਈ ਅਮ, ਬਾਹਰ ਖਲਾਇਆ, ਜਦੋਂ ਦੇਖਿਆ ਉਹਨਾਂ ਨੇ ਤਾਂ ਪਾਇਆ ਪਿਆ ਖਲਾਰਾ। ਕਹਿੰਦੇ ਵੀ ਆਹ ਕੀ ਹੋ ਗਿਆ? ਤੇ ਉਹਨਾਂ ਨੇ ਤਾਂ ਪਹਿਲਾਂ ਤਾਂ ਇਹ ਦੇਖਿਆ ਵੀ ਪ੍ਰਾਹੁਣਾ ਠੀਕ ਆ।
ਹੂੰ
ਉਹ ਦੂਜਾ ਖੁੰਝੇ ਚ ਖੜਾ ਸੀਗਾ, ਜਾ ਕੇ ਦੇਖਿਆ ਵੀ ਭਈ ਇਹ ਵੀ ਠੀਕ ਆ, ਵੀ ਕੀ ਹੋ ਗਿਆ?
ਹੂੰ
ਉਹ ਭਈ ਦੂਜੇ ਦੇ ਪਰਲਾ ਜਿਹਾ ਬੰਨਿਆ ਤੇ ਡੱਬੀਆਂ ਵਾਲਾ ਉਹ ਖਿੰਡ ਗਿਆ ਤੇ ਅਮ, ਮਤਲਬ ਮੰਜਿਆਂ ਤੇ ਖਲਾਰਾ, ਜਿਹੜੇ ਆਪਦੇ ਗਲਾਸ ਗਲੂਸ ਜਿਹੇ, ਅਮ, ਡੇਗੀ ਬੈਠੇ ਹੋ।
ਹੂੰ ਹੂੰ।
ਤੇ ਵੀ ਆਹ ਕੀ ਹੋ ਗਿਆ? ਉਹ ਕਹਿੰਦੇ ਬਿੱਲੀ ਆ ਗਈ, ਇਸ ਤਾਂ ਬਿੱਲੀ ਦੀ ਟਾਪ ਲਾਉਂਦੇ ਸੀਗੇ। ਇਹ ਕਹਾਣੀ ਸੀ ਭਾਈ ਉਹ।